ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਕੋਠੀ ਲੈ ਕੇ ਆਏ ਆਂਗੇ, ਜੋ ਕਿ ਚਾਰ ਹਜ਼ਾਰ ਸਕੇਅਰ ਫੁੱਟ ਏਰੀਏ ਦੇ ਵਿੱਚ ਇਹ ਕੋਠੀ ਬਣੀ ਹੋਈ ਹੈਗੀ। ਲੱਕੜ ਇੰਟੀਰੀਅਰ ਦਾ ਕੰਮ ਚੱਲ ਰਿਹਾ ਸੀ, ਜੋੜੀਆਂ ਵਗੈਰਾ ਦਾ ਕੰਮ ਹੋ ਰਿਹਾ ਹੈ, ਬਾਕੀ ਪੇਂਟ ਦਾ ਕੰਮ ਵੀ ਚੱਲੀ ਜਾ ਰਿਹਾ ਕੋਠੀ ਦੇ ਵਿੱਚ। ਵੈਸੇ ਬਣ ਕੇ ਰੈਡੀ ਹੈ ਕੋਠੀ ਤੇ ਡਬਲ ਪੋਰਸ਼ਨ ਕੋਠੀ ਹੈਗੀ ਇਹ। ਪੱਚੀ ਸੌ ਸਕੇਅਰ ਫੁੱਟ ਨੀਚੇ ਬਣਿਆ ਹੋਇਆ ਹੈਗਾ, ਪੰਦਰਾਂ ਸੌ ਸਕੇਅਰ ਫੁੱਟ ਉੱਪਰ ਹੈ ਦੋਸਤੋ। ਬਹੁਤ ਸੋਹਣਾ ਡਿਜ਼ਾਈਨ ਹੈ ਕੋਠੀ ਦਾ, ਅੰਦਰੋਂ ਲੁੱਕ ਬਹੁਤ ਪਿਆਰੀ ਹੈਗੀ। ਸਾਰੇ ਰੂਮ ਬਣੇ ਹੋਏ ਨੇ ਜਿੰਨੇ ਆਪਾਂ ਨੂੰ ਚਾਹੀਦੇ ਨੇਗੇ, ਨਾਰਮਲ ਸਾਈਜ਼ ਨੇਗੇ, ਸਟੈਂਡਰਡ ਸਾਈਜ਼ ਰੱਖੇ ਗਏ ਨੇਗੇ। ਸਾਰੀ ਕੋਠੀ ਤੁਹਾਨੂੰ ਆਪਾਂ ਅੰਦਰੋਂ ਵੀ ਦਿਖਾ ਦਿਆਂਗੇ, ਪੂਰਾ ਡਿਜ਼ਾਈਨ ਕੋਠੀ ਦਾ, ਤੇ ਬਾਹਰੋਂ ਫਰੰਟ ਲੁੱਕ ਤੁਸੀਂ ਵੇਖ ਰਹੇ ਹੋਗੇ। ਕਾਫੀ ਜ਼ਿਆਦਾ ਵਧੀਆ ਤਰੀਕੇ ਨਾਲ ਕੋਠੀ ਡਿਜ਼ਾਈਨ ਕੀਤੀ ਹੋਈ ਆ। ਆ ਵੇਖੋ, ਇਹ ਸਾਹਮਣੇ ਪੋਰਚ ਰੱਖਿਆ ਗਿਆ, ਜੋ ਕਿ ਸੈਂਟਰ ਦੇ ਵਿੱਚ ਪੋਰਚ ਰੱਖਿਆ ਹੋਇਆ ਹੈਗਾ ਕੋਠੀ ਦਾ, ਤੇ ਮੇਨ ਗੇਟ ਦੀ ਐਂਟਰੀ ਹੈਗੀ। ਤੇ ਬਹੁਤ ਸੋਹਣਾ ਲੱਕੜ ਵਗੈਰਾ ਦਾ ਕੰਮ ਹੋਇਆ ਹੋਇਆ ਹੈਗਾ। ਇੱਕ ਸਪੈਸ਼ਲ ਤੋਂ ਵੀਡੀਓ ਬਣਾ ਕੇ ਪਾਵਾਂਗੇ ਤੁਹਾਡੇ ਲਈ ਆਪਾਂ ਇਹਨਾਂ ਦੀ, ਜੋ ਕਿ ਇੰਟੀਰੀਅਰ ਦਾ ਕੰਮ ਚੱਲੀ ਜਾਂਦਾ। ਆ ਵੇਖੋ, ਵਾਲ ਪੱਟੀ, ਸਿੰਗਲ ਵਾਲ ਪੱਟੀ ਭਰੀ ਹੋਈ ਹੈ ਕੋਠੀ ਦੇ ਵਿੱਚ, ਸਿਰਫ ਸਾਰਾ ਕੰਮ ਰਹਿੰਦਾ ਹੈ ਹਜੇ। ਤੇ ਇੱਧਰ ਫਸਟ ਤੇ ਰਾਈਟ ਸਾਈਡ ਤੇ ਡਰਾਇੰਗ ਰੂਮ ਬਣਾਇਆ ਹੋਇਆ ਕੋਠੀ ਦੇ ਵਿੱਚ, ਆ ਵੇਖੋ। ਤੇ ਉਸ ਦੇ ਨਾਲ ਆ ਬੈਕ ਸਾਈਡ ਤੇ ਇੱਧਰ ਆ ਵੇਖੋ, ਵਾਸ਼ਰੂਮ ਵਗੈਰਾ ਅਟੈਚ ਹੈ ਇਸ ਦੇ ਨਾਲ, ਜੋ ਕਿ ਕਾਮਨ ਵਾਸ਼ਰੂਮ ਹੈ। ਇਹ ਇਹ ਲੋਬੀ ਦੇ ਨਾਲ ਵੀ ਅਟੈਚ ਹੈ ਤੇ ਇਸ ਬੈੱਡਰੂਮ ਦੇ ਨਾਲ ਵੀ ਅਟੈਚ ਹੈ। ਸਾਹਮਣੇ ਜੋ ਬੈੱਡਰੂਮ ਆ ਗਿਆ ਬੈਕ ਸਾਈਡ ਤੇ, ਆ ਵੇਖੋ, ਕੱਪ ਬੋਰਡ ਵਗੈਰਾ ਦਾ ਕੰਮ ਚੱਲ ਰਿਹਾ ਸੀਗਾ, ਲੱਕੜ ਦਾ ਸਾਰਾ ਕੰਮ ਕਰੀ ਜਾਂਦੇ ਵੀਰ ਹੋਰੇ। ਤੇ ਇੱਧਰ ਵਾਸ਼ਰੂਮ, ਜਿਸ ਦਾ ਕਿ ਬਾਹਰ ਇੱਕ ਲੋਬੀ ਦੇ ਵਿੱਚ ਵੀ ਹੈ ਤੇ ਇਸ ਰੂਮ ਦੇ ਨਾਲ ਵੀ ਅਟੈਚ ਕੀਤਾ ਹੋਇਆ। ਇਹ ਵਿਚਾਲੇ ਜੋ ਤੁਸੀਂ ਦੇਖ ਰਹੇ ਹੋ ਗਲੀ, ਸਾਹਮਣੇ ਬੈਕ ਸਾਈਡ ਤੇ ਗੇਟ ਬਣਾਇਆ ਹੋਇਆ, ਮਗਰ ਬਾਈ ਹੋਰਾਂ ਦੀ ਜਗ੍ਹਾ ਹੈਗੀ। ਤੇ ਇੱਧਰ ਇੱਕ ਰਾਈਟ ਸਾਈਡ ਤੇ, ਆ ਲੈਫਟ ਸਾਈਡ ਤੇ ਸੌਰੀ, ਇਹ ਵਾਲਾ ਇੱਕ ਬੈੱਡਰੂਮ ਆ ਗਿਆ। ਦੋ ਬੈੱਡਰੂਮ ਬੈਕ ਸਾਈਡ ਤੇ ਬਣੇ ਹੋਏ ਨੇ ਕੋਠੀ ਦੇ ਸਾਹਮਣੇ ਫਰੰਟ ਤੇ, ਜਿਨ੍ਹਾਂ ਦੇ ਵਿਚਾਲੇ ਸਿਰਫ ਬਾਰ ਛੱਡਿਆ ਹੋਇਆ ਮਗਰ ਜਾਣ ਵਾਸਤੇ। ਤੇ ਇਸ ਦੇ ਨਾਲ ਵੀ ਇੱਕ ਵਾਸ਼ਰੂਮ ਅਟੈਚ ਕੀਤਾ ਹੋਇਆ, ਡਰੈਸਿੰਗ ਰੂਮ ਤੇ ਵਾਸ਼ਰੂਮ, ਜਿਸ ਦੇ ਵਿੱਚ ਵੀ ਬਾਕਸ ਵਗੈਰਾ ਦਾ ਕੰਮ ਚੱਲ ਰਿਹਾ ਸੀਗਾ, ਲੱਕੜ ਵਗੈਰਾ ਦਾ। ਤੇ ਇੱਧਰ ਲੈਫਟ ਸਾਈਡ ਤੇ ਕਿਚਨ ਆ ਗਿਆ। ਆ ਵੇਖੋ, ਕਿਚਨ ਦੇ ਵਿੱਚ ਵੀ ਬਾਕਸ ਵਗੈਰਾ ਦਾ ਕੰਮ ਹੋਈ ਜਾਂਦਾ ਸੀਗਾ ਲੱਕੜ ਦਾ। ਤੇ ਉੱਪਰ ਚੱਲਦੇ ਹਾਂ, ਉੱਪਰੋਂ ਦਿਖਾ ਦਿੰਦੇ ਹਾਂ ਤੁਹਾਨੂੰ। ਡਿਜ਼ਾਈਨ ਬਹੁਤ ਸੋਹਣਾ, ਕੋਈ ਜਾਇਜ਼ ਜਿਹਾ ਏਰੀਆ ਹੈਗਾ, ਬਾਹਲਾ ਵੱਡਾ ਨਹੀਂ ਹੈਗਾ, ਖੁੱਲ੍ਹ ਖਿਲਾਰਾ ਨਹੀਂ ਹੈਗਾ ਕੋਠੀ ਦੇ ਵਿੱਚ। ਦੋ ਬੈੱਡਰੂਮ ਬਣੇ ਹੋਏ ਨੇ, ਇੱਕ ਡਰਾਇੰਗ ਰੂਮ, ਕਿਚਨ, ਮੇਨ ਜੇ ਰੂਮ ਨੇ ਦੋਸਤੋ। ਤੇ ਇਹ ਸੈਕੰਡ ਪੋਰਸ਼ਨ ਆ ਗਿਆ। ਸੈਕੰਡ ਪੋਰਸ਼ਨ ਤੇ ਵੀ ਦੋ ਬੈੱਡਰੂਮ ਬਣੇ ਹੋਏ ਨੇਗੇ। ਇੱਕ ਇਹ ਮਾਸਟਰ ਬੈੱਡਰੂਮ ਆ ਗਿਆ, ਜੋ ਕਿ ਮੇਨ ਰੱਖਿਆ ਗਿਆ ਹੈਗਾ। ਸਾਹਮਣੇ ਇਹ ਐਲੀਵੇਸ਼ਨ ਦੇ ਵਿੱਚ ਜੋ ਕਿ ਤੁਸੀਂ ਜਾਲੀ ਦੇਖ ਰਹੇ ਸੀਗੇ, ਇਸ ਜਾਲੀ ਦੇ ਉੱਪਰ ਡੀਕੋ ਪੇਂਟ ਕੀਤਾ ਹੋਇਆ ਹੈਗਾ, ਜੋ ਕਿ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੋਇਆ ਇਸ ਜਾਲੀ ਨੂੰ ਫਰੰਟ ਤੋਂ। ਇੱਧਰ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਹੈ ਇਸ ਬੈੱਡਰੂਮ ਦੇ ਨਾਲ।
ਤੇ ਇਸੇ ਬੈੱਡਰੂਮ ਦਾ ਇੱਕ ਬਾਰ ਹੈ ਜਿਹੜਾ ਬਾਲਕੋਨੀ ਨੂੰ ਰੱਖਿਆ ਗਿਆ ਹੈਗਾ ਸੈਕੰਡ ਪੋਰਸ਼ਨ। ਆ ਦੇਖੋ, ਰਾਈਟ ਸਾਈਡ ਤੇ ਸੈਕੰਡ ਪੋਰਸ਼ਨ। ਆ ਵੇਖੋ, ਕਿੰਨੇ ਸੋਹਣੇ ਗੋਲਾਈ ਦੇ ਵਿੱਚ ਬਾਰ ਰੱਖੇ ਹੋਏ ਨੇ, ਜੋ ਕਿ ਇੱਕ ਕਲਾਸੀਕਲ ਲੁੱਕ ਨੂੰ ਦਰਸਾਉਂਦੇ ਨੇਗੇ। ਅੰਦਰ ਅੰਦਰ ਵਾਲ ਪੱਟੀ ਕਰੀ ਹੋਈ ਹੈ, ਬਾਹਰ ਬਾਹਰ ਦਾ ਰਹਿੰਦਾ ਹੈ ਜੇ ਕੋਠੀ ਦਾ ਕੰਮ। ਤੇ ਇਸ ਦੇ ਨਾਲ ਹੀ ਬੈਕ ਆ ਗਿਆ ਆਪਾਂ, ਤੇ ਇੱਕ ਬੈੱਡਰੂਮ ਉਧਰ ਅੱਗੇ ਹੈਗਾ। ਇਹ ਵਾਸ਼ਰੂਮ ਜੋ ਕਿ ਉਧਰੋਂ ਬਾਹਰ ਅੜਿਆ ਹੋਇਆ ਸੀਗਾ, ਉਸੇ ਬੈੱਡਰੂਮ ਦੇ ਨਾਲ ਅਟੈਚ ਹੈ ਤੇ ਇਧਰੋਂ ਲੋਬੀ ਦੇ ਨਾਲ ਵੀ ਅਟੈਚ ਹੈ। ਤੇ ਇੱਕ ਬੈੱਡਰੂਮ ਇੱਧਰ ਆ ਗਿਆ, ਜਿਸ ਦੇ ਵਿੱਚ ਪੇਂਟ ਦਾ ਕੰਮ ਚੱਲ ਰਿਹਾ ਸੀਗਾ। ਦੋ ਬੈੱਡਰੂਮ ਬਣੇ ਹੋਏ ਨੇ ਉੱਪਰ ਦੋਸਤੋ। ਤੇ ਇੱਧਰ ਇਹ ਸੈਕੰਡ ਰਾਈਟ ਸਾਈਡ ਤੇ, ਜੋ ਕਿ ਸੌਰੀ ਲੈਫਟ ਸਾਈਡ ਤੇ ਬਾਲਕੋਨੀ ਬਣੀ ਹੋਈ ਹੈਗੀ, ਉਸ ਦੇ ਵਾਸਤੇ ਦਰਵਾਜ਼ਾ ਰੱਖਿਆ ਗਿਆ ਬਾਹਰ। ਤੇ ਟਾਈਲ ਵਗੈਰਾ ਲੱਗ ਚੁੱਕੀ ਹੈ ਕੋਠੀ ਦੇ ਵਿੱਚ ਸਾਰੀ ਦੇ ਵਿੱਚ। ਤੇ ਇਹ ਬੈਕ ਸਾਈਡ ਤੇ ਜਾਣ ਨੂੰ ਡੋਰ ਰੱਖਿਆ ਹੋਇਆ, ਜੋ ਕਿ ਮਗਰ ਜਗ੍ਹਾ ਖੁੱਲ੍ਹੀ ਛੱਡੀ ਹੋਈ ਹੈ। ਖੇਤਾਂ ਦੇ ਵਿੱਚ ਕੋਠੀ ਬਣੀ ਹੋਈ ਹੈਗੀ ਇਹ। ਆ ਵੇਖੋ, ਇਹ ਸਾਈਡ ਤੇ ਇੱਕ ਛੱਤ ਵਗੈਰਾ ਪਾਈ ਹੋਈ ਹੈ, ਜੋ ਕਿ ਐਲੀਵੇਸ਼ਨ ਵਾਸਤੇ, ਕੋਠੀ ਦਾ ਲੁੱਕ ਦੇਣ ਵਾਸਤੇ ਕੋਠੀ ਨੂੰ। ਤੇ ਉੱਪਰੋਂ ਵਿਖਾ ਦਿੰਦੇ ਹਾਂ, ਉੱਪਰ ਸਿਰਫ ਉਹਦੀ ਛੱਤ ਪਾਈ ਹੋਈ ਹੈ ਆਪਣੀ ਟੈਂਕੀ ਵਗੈਰਾ, ਤਾਂ ਕਿ ਖਰਾਬ ਨਾ ਹੋਵੇ, ਪਾਣੀ ਠੰਡਾ ਗਰਮ ਨਾ ਹੋਵੇ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਧੰਨਵਾਦ ਜੀ।